ਸਟਾਰਟ। ਜ਼ਿੰਦਗੀ ਦੇ ਕਿਸੇ ਮੋੜ ਉੱਤੇ ਕੋਈ ਦੁਰਘਟਨਾ ਹੋ ਜਾਵੇ, ਸੁਪਨਾ ਤਿੜਕ ਜਾਵੇ ਜਾਂ ਨਾਕਾਮੀਆਂ ਪੱਲੇ ਵਿੱਚ ਪੈਣ ਤਾਂ ਬੰਦਾ ਸੋਚਦਾ ਹੈ ਕਿ ਮੇਰੇ ਨਾਲ ਹੀ ਅਜਿਹਾ ਕਿਉਂ ਹੋਇਆ ਡੰਡੀ। ਮੇਰਾ ਕੀ ਗੁਨਾਹ? ਅਕਸਰ ਹੀ ਅਜਿਹੇ ਵਿਚਾਰ ਮਨੁੱਖ ਨੂੰ ਘੇਰਦੇ ਰਹਿੰਦੇ ਹਨ ਅਤੇ ਉਹ ਆਪਣੀਆਂ ਹਾਰਾਂ ਅਤੇ ਨਾਕਾਮੀਆਂ ਲਈ ਖੁਦ ਨੂੰ ਤਰਸ ਦਾ ਪਾਤਰ ਬਣਾ ਲੈਂਦਾ ਹੈ ਡੰਡੀ। ਕੀ ਬੰਦੇ ਨੇ ਕਦੇ ਇਹ ਵੀ ਖਿਆਲ ਕੀਤਾ ਹੈ ਕਿ ਉਹ ਸਮਾਜ ਵਿੱਚ ਕਿੰਨਿਆਂ ਨਾਲੋਂ ਬਿਹਤਰ ਹੈ, ਕਿੰਨੀਆਂ ਬਿਹਤਰ ਸਹੂਲਤਾਂ ਨਾਲ ਕੁਦਰਤ ਨੇ ਉਸ ਨੂੰ ਨਿਵਾਜਿਆ ਡੰਡੀ। ਉਹ ਕਈ ਵਾਰ ਦੁਰਘਟਨਾ-ਗ੍ਰਸਤ ਹੋ ਕੇ ਇੱਕ ਬਾਂਹ ਗਵਾ ਲਵੇ ਤਾਂ ਇਹ ਨਹੀਂ ਸੋਚਦਾ ਕਿ ਮੇਰੇ ਬਾਕੀ ਅੰਗ ਸਲਾਮਤ ਹਨ, ਜੇ ਮੇਰੀ ਮੌਤ ਹੋ ਜਾਂਦੀ ਤਾਂ ਕੀ ਹੁੰਦਾ ਡੰਡੀ। ਕੁਝ ਇਹ ਖਿਆਲ ਕਰਦੇ ਹਨ ਕਿ ਮੇਰਾ ਘਰ ਛੋਟਾ ਅਤੇ ਹਰੇਕ ਜੀਅ ਦੇ ਹਿੱਸੇ ਇੱਕ-ਇੱਕ ਕਮਰਾ ਨਹੀਂ ਆਉਂਦਾ ਡੰਡੀ। ਕਦੇ ਉਸ ਪਰਿਵਾਰ ਬਾਰੇ ਸੋਚ ਕੇ ਦੇਖਣਾ ਜੋ ਕੱਖਾਂ ਦੀ ਕੁੱਲੀ ਵਿੱਚ ਇਕੱਠਿਆਂ ਰਹਿੰਦਿਆਂ ਖੁਦਾ ਦਾ ਸਦਾ ਸ਼ੁਕਰਗੁਜ਼ਾਰ ਰਹਿੰਦਾ ਹੈ ਡੰਡੀ। ਮਹਿਲਾਂ ਵੱਲ ਝਾਕਣ ਦੀ ਬਜਾਏ ਝੁੱਗੀਆਂ-ਝੌਂਪੜੀਆਂ ਵੱਲ ਦੇਖੋਗੇ ਤਾਂ ਤੁਹਾਡੇ ਮਨ ਨੂੰ ਕੁਝ ਸੰਤੁਸ਼ਟੀ ਜ਼ਰੂਰ ਮਿਲੇਗੀ ਡੰਡੀ। ਕਈ ਵਾਰ ਕਈਆਂ ਦੇ ਮਨ ਵਿੱਚ ਆਉਂਦਾ ਹੈ ਕਿ ਮੇਰੇ ਮਾਪੇ ਗਰੀਬ ਹਨ ਅਤੇ ਮੈਨੂੰ ਉਹ ਅਜਿਹੀਆਂ ਸਹੂਲਤਾਂ ਨਹੀਂ ਦੇ ਸਕਦੇ ਜੋ ਅਮੀਰ ਮਾਪੇ ਆਪਣੇ ਬੱਚਿਆਂ ਨੂੰ ਦਿੰਦੇ ਹਨ ਡੰਡੀ। ਸਟਾਰਟ। ਕੀ ਕਦੇ ਸੋਚ ਕੇ ਦੇਖਿਆ ਹੈ ਕਿ ਤੁਹਾਡੇ ਮਾਪਿਆਂ ਨਾਲੋਂ ਵੀ ਵੱਡੀ ਗਿਣਤੀ ਵਿੱਚ ਹੋਰ ਮਾਪੇ ਵੀ ਜ਼ਿਆਦਾ ਗਰੀਬ ਹਨ ਡੰਡੀ। ਉਸ ਬਾਰੇ ਤਾਂ ਸੋਚਦੇ ਹੀ ਨਹੀਂ ਜੋ ਮਾਪਿਆਂ ਵਿਹੂਣਾ ਜ਼ਿੰਦਗੀ ਦੀ ਜੰਗ ਲੜ ਰਿਹਾ ਹੋਵੇ ਡੰਡੀ। ਉਸ ਨਾਲੋਂ ਤੁਸੀਂ ਕਿੰਨੇ ਚੰਗੇ ਹੋ ਡੰਡੀ। ਕਦੇ ਵੀ ਇਹ ਨਾ ਕਹੋ ਕਿ ਮੈਂ ਹੀ ਕਿਉਂ ਗਰੀਬ ਮਾਪਿਆਂ ਦੇ ਘਰ ਜੰਮਿਆ। ਡੰਡੀ। ਹਰ ਵੇਲੇ ਸ਼ੁਕਰਗੁਜ਼ਾਰੀ ਵਿੱਚ ਆਪਣੇ ਮਾਪਿਆਂ ਦਾ ਧੰਨਵਾਦ ਜ਼ਰੂਰ ਕਰਿਆ ਕਰੋ। ਡੰਡੀ। ਕਈ ਵਾਰ ਅਸੀਂ ਸਾਈਕਲ ਉੱਤੇ ਜਾਂਦੇ ਕਾਰਾਂ ਵਾਲਿਆਂ ਨੂੰ ਹਿਰਖ ਨਾਲ ਦੇਖਦੇ ਹਾਂ ਅਤੇ ਸੋਚਦੇ ਹਾਂ ਕਿ ਮੇਰੇ ਕੋਲ ਕਾਰ ਕਿਉਂ ਨਹੀਂ। ਡੰਡੀ। ਕਦੇ ਨੰਗੇ ਪੈਰੀਂ ਤੁਰੇ ਜਾਂਦੇ ਉਸ ਰਾਹੀ ਦਾ ਧਿਆਨ ਕਰਨਾ ਜਿਸਦੇ ਮਨ ਵਿੱਚ ਆਪਣੀ ਮੰਜ਼ਿਲ ਉੱਤੇ ਪਹੁੰਚਣ ਦਾ ਚਾਅ ਹੁੰਦਾ ਹੈ ਅਤੇ ਉਹਨਾਂ ਰਾਹਾਂ ਦੀ ਮਿੱਟੀ ਨੂੰ ਮੱਥੇ ਲਾਉਂਦਾ ਹੈ। ਡੰਡੀ। ਉਸਦੇ ਮਨ ਵਿੱਚ ਕਿਸੇ ਕਾਰ, ਸਾਈਕਲ ਜਾਂ ਮੋਟਰਸਾਈਕਲ ਉੱਤੇ ਜਾਣ ਵਾਲਿਆਂ ਪ੍ਰਤੀ ਕੋਈ ਸ਼ਿਕਵਾ ਨਹੀਂ ਹੁੰਦਾ, ਸਗੋਂ ਉਸਨੂੰ ਆਪਣੇ ਆਪ ਉੱਤੇ ਵਿਸ਼ਵਾਸ ਹੁੰਦਾ ਹੈ। ਡੰਡੀ। ਉਸਦੇ ਰਾਹ ਅਤੇ ਪੈੜਾਂ ਉਸ ਦੇ ਹਮਜੋਲੀ ਬਣ ਕੇ ਉਸ ਦੀ ਮੰਜ਼ਿਲ ਦਾ ਸਿਰਨਾਵਾਂ ਬਣ ਜਾਂਦੇ ਹਨ। ਡੰਡੀ। ਖੁਦ ਵਿੱਚੋਂ ਖੁਦ ਨੂੰ ਪਹਿਚਾਨਣ ਵਾਲੇ ਕਦੇ ਰੋਸਿਆਂ ਜਾਂ ਸ਼ਿਕਵਿਆਂ ਵਿੱਚੋਂ ਜ਼ਿੰਦਗੀ ਦੀ ਅਰਥਕਾਰੀ ਨਹੀਂ ਕਰਦੇ। ਡੰਡੀ। ਦਰਅਸਲ ਸੁਪਨੇ ਟੁੱਟਣਾ ਬੰਦੇ ਦੀ ਪਰਖ ਹੁੰਦੀ ਹੈ। ਡੰਡੀ।